Khabarwaale TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਹਾਂ ਪਰਮਿੰਦਰ ਸਿੰਘ ਜੱਟਪੁਰੀ। ਸਾਡਾ ਵਿਰਸਾ ਸਾਡੇ ਤਿਉਹਾਰ ਪ੍ਰੋਗਰਾਮ ਦੇ ਵਿੱਚ ਅੱਜ ਆਪਾਂ ਯਾਦ ਕਰਾਂਗੇ ਉਸ ਮਹਾਨ ਸ਼ਖਸੀਅਤ ਨੂੰ, ਉਸ ਮਹਾਨ ਯੋਧੇ ਨੂੰ, baba hanuman singh ji. Baba hanuman singh ji ਜਿਹੜੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸੱਤਵੇਂ ਜਥੇਦਾਰ ਰਹੇ ਨੇ ਤੇ ਔਰ ਬੁੱਢਾ ਦਲ ਦੇ ਨਿਹੰਗ ਮੁਖੀ ਵੀ ਰਹੇ ਨੇ, ਉਹਨਾਂ ਬਾਰੇ ਗੱਲ ਕਰਾਂਗੇ, ਕਿਉਂਕਿ ਨਵੀਂ ਪੀੜ੍ਹੀ ਨੂੰ ਸ਼ਾਇਦ ਇਸ ਜਿਹੜੇ ਸਿੱਖ ਇਤਿਹਾਸ ਦੇ ਇਸ ਸੁਨਹਿਰੀ ਪੰਨਿਆਂ ਬਾਰੇ ਜਿਹੜਾ ਹੈਗਾ ਘੱਟ ਜਾਣਕਾਰੀ ਹੋਵੇ, ਪਰ ਫਿਰ ਵੀ ਅਸੀਂ ਉਹਨਾਂ ਨੂੰ ਜਿਹੜੀ ਪੂਰੀ ਇਤਿਹਾਸ ਦੇ ਉਸ ਸੁਨਹਿਰੀ ਪੰਨਿਆਂ ਤੋਂ ਪਰਦਾ ਚੱਕ ਕੇ ਜਿਹਨੂੰ ਦਿਖਾਵਾਂਗੇ। ਭਾਵੇਂ ਕਿ baba hanuman singh ਹੋਰੀ ਉਹਨਾਂ ਨੇ ਜਿਹੜਾ ਹੈਗਾ ਉਹ ਜਿਹੜਾ ਇਤਿਹਾਸ ਦੇ ਵਿੱਚ ਸੁਨਹਿਰੀ ਪੰਨਾ ਲਿਖਿਆ, ਉਹਨੂੰ ਭਾਵੇਂ ਸਰਕਾਰਾਂ ਤਾਂ ਹੁਣ ਤੱਕ ਕਹਿੰਦੇ ਆ ਵੀ ਉਹਨਾਂ ਨੂੰ ਦਿਖ ਨਹੀਂ ਰਹੇ, ਪਰ ਕੌਮ ਨੇ ਜ਼ਰੂਰ ਦੱਸ ਦਿੱਤਾ ਵੀ ਜਿਹੜੇ ਹੈਗੇ ਆ baba hanuman singh ਸਾਡੇ ਜਿਹੜੇ ਹੈਗੇ ਆ ਅਮਰ ਸ਼ਹੀਦ ਸੀ, ਕਿਉਂਕਿ ਉਹਨਾਂ ਦੀ ਯਾਦ ਦੇ ਵਿੱਚ ਮੋਹਾਲੀ ਜ਼ਿਲ੍ਹੇ ਦੇ ਸੋਹਾਣਾ ਵਿਖੇ, ਮੋਹਾਲੀ ਸ਼ਹਿਰ ਦੇ ਵਿੱਚ ਹੀ ਬਣ ਗਿਆ ਹੁਣ ਸੋਹਾਣਾ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਬਣਿਆ ਹੋਇਆ, ਉਹਨਾਂ ਦੀ ਯਾਦ ਵਿੱਚ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ। 3 ਦਸੰਬਰ 1755 ਈਸਵੀ ਨੂੰ ਫਿਰੋਜ਼ਪੁਰ ਜ਼ਿਲ੍ਹੇ ਦੇ ਤਹਿਸੀਲ ਜੀਰਾ ਦੇ ਪਿੰਡ ਨਰੰਗ ਸਿੰਘ ਵਾਲਾ 'ਚ ਪਿਤਾ ਗਰਜਾ ਸਿੰਘ ਦੇ ਘਰ ਮਾਤਾ ਹਰਨਾਮ ਕੌਰ ਦੀ ਕੁੱਖੋਂ ਜਨਮ ਹੋਇਆ ਸੀ। baba hanuman singh ਨੂੰ ਉਸ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ ਗਿਆ ਜਦੋਂ ਸਿੱਖ ਕੌਮ ਬੜੇ ਔਖੇ ਸਮੇਂ ਵਿੱਚ ਲੰਘ ਰਹੀ ਸੀ, ਕਿਉਂਕਿ ਖਾਲਸਾ ਰਾਜ ਸੀਗਾ। ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਮੌਤ ਆ 1839 ਦੇ ਵਿੱਚ ਹੋ ਗਈ ਸੀ। baba hanuman singh ਨੂੰ 1823 ਦੇ ਵਿੱਚ ਸੱਤਵਾਂ ਜਥੇਦਾਰ ਥਾਪਿਆ ਗਿਆ ਸੀ ਸ੍ਰੀ ਅਕਾਲ ਤਖਤ ਸਾਹਿਬ ਦਾ, ਕਿਉਂਕਿ ਉਹਨਾਂ ਤੋਂ ਪਹਿਲਾਂ ਸਿੱਖ ਕੌਮ ਦੇ ਮਹਾਨ ਜਰਨੈਲ ਅਤੇ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਫੂਲਾ ਸਿੰਘ ਦੀ ਮੌਤ ਹੋ ਚੁੱਕੀ ਸੀ। ਅਕਾਲੀ ਫੂਲਾ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਛੇਵੇਂ ਜਥੇਦਾਰ ਸੀ ਤੇ ਸੱਤਵਾਂ ਜਥੇਦਾਰ ਬਾਅਦ ਦੇ ਵਿੱਚ baba hanuman singh ਨੂੰ ਥਾਪਿਆ ਗਿਆ ਕੌਮ ਵੱਲੋਂ, ਤੇ ਬਾਅਦ ਦੇ ਵਿੱਚ ਉਹਨਾਂ ਨੂੰ ਬੁੱਢਾ ਦਲ ਦਾ ਜਿਹੜਾ ਹੈਗਾ ਨਿਹੰਗ ਮੁਖੀ ਵੀ ਕਰਿਆ ਗਿਆ। ਤੇ ਸਿੱਖ ਇਤਿਹਾਸਕਾਰਾਂ ਦੇ ਅਨੁਸਾਰ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਜਿਹੜੀ ਉਹਨਾਂ ਦੇ ਵਾਰਸਾਂ ਦੇ ਵਿੱਚ ਗੱਦੀ ਨੂੰ ਲੈ ਕੇ ਭਰਾ ਮਾਰੂ ਜੰਗ ਸ਼ੁਰੂ ਹੋ ਗਈ ਸੀ। ਇਸੇ ਦੌਰਾਨ ਹੀ ਡੋਗਰਾ ਭਰਾਵਾਂ ਨੇ ਚਾਲ ਖੇਡਦਿਆਂ ਔਰ ਖੇਰੂ ਖੇਰੂ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਚੱਲਿਆ ਆ ਰਿਹਾ ਸੀ 40-45 ਸਾਲ ਤੋਂ, ਉਹਨੂੰ ਖੇਰੂ ਖੇਰੂ ਕਰ ਦਿੱਤਾ ਡੋਗਰੇ ਭਰਾਵਾਂ ਨੇ, ਕਿਉਂਕਿ ਗੁਲਾਬ ਸਿੰਘ ਡੋਗਰਾ ਹੋਰੀ ਤੇਜ ਮਿਸਰ ਤੇਜ ਸਿੰਘ ਹੋਰੀ ਜਿਹੜੇ ਹੈਗੇ ਆ ਉਹ ਅੰਗਰੇਜ਼ਾਂ ਦੇ ਨਾਲ ਰਲ ਗਏ ਸੀ। ਭਾਵੇਂ ਕਿ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀ ਛੋਟੀ ਪਤਨੀ ਮਹਾਰਾਣੀ ਜਿੰਦ ਕੌਰ ਦੇ ਪੁੱਤਰ ਕੁੰਵਰ ਦਲੀਪ ਸਿੰਘ ਨੂੰ ਜਿਹੜਾ ਹੈਗਾ ਤਖਤ ਤੇ ਬਿਠਾਇਆ ਗਿਆ, ਤਾਜ ਲਗਾਇਆ ਗਿਆ ਮਹਾਰਾਜੇ ਦਾ। ਪਰ ਉਹਨਾਂ ਤੋਂ ਬਾਅਦ ਦੇ ਵਿੱਚ ਮਹਾਰਾਣੀ ਜਿੰਦਾ ਉਹਨਾਂ ਨੂੰ ਹਜਮ ਨਹੀਂ ਆ ਰਹੀ ਸੀ, ਕਿਉਂਕਿ ਮਹਾਰਾਣੀ ਜਿੰਦਾ ਸਰਪ੍ਰਸਤ ਸੀਗੀ ਸਿੱਖ ਰਾਜ ਦੀ। ਉਸ ਸਮੇਂ ਮਹਾਰਾਜਾ ਦੇ ਦਰਬਾਰ ਦੇ ਵਿੱਚ ਕਤਲੋਗਾਰਤ ਇੰਨੀ ਵੱਧ ਗਈ ਸੀ ਕਿ ਕੋਈ ਵੀ ਜਿਹੜਾ ਵਜ਼ੀਰ ਆਜ਼ਮ ਬਣਨ ਨੂੰ ਤਿਆਰ ਨਹੀਂ ਸੀ, ਕਿਉਂਕਿ ਜੋ ਵੀ ਵਜ਼ੀਰ ਆਜ਼ਮ ਬਣਦਾ ਤਾਂ ਉਸ ਨੂੰ ਚਾਲ ਖੇਡਦਿਆਂ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਗੁਲਾਬ ਸਿੰਘ ਡੋਗਰਾ ਹੋਰਾਂ ਨੇ ਅਣ ਐਲਾਨੀਆਂ ਬ੍ਰਿਟਿਸ਼ ਦੇ ਨਾਲ ਜੰਗਾਂ ਜਿਹੜੀਆਂ ਹੈਗੀਆਂ ਚਾਲ ਦੇ ਨਾਲ ਸ਼ੁਰੂ ਕਰਵਾ ਦਿੱਤੀਆਂ। ਇਹਨਾਂ ਦੀ ਭਿਣਕ ਮਹਾਰਾਣੀ ਜਿੰਦਾ ਨੂੰ ਵੀ ਪੈ ਗਈ ਸੀ। ਮਹਾਰਾਣੀ ਜਿੰਦਾ ਨੂੰ ਜਦੋਂ ਪਤਾ ਲੱਗਿਆ ਕਿ ਮੁੱਦਕੀ ਤੇ ਫੇਰੂ ਸ਼ਾਹ ਦੀ ਜਿਹੜੀ ਲੜਾਈ ਆ ਉਹ ਹੋਣ ਵਾਲੀ ਆ, ਤਾਂ ਉਹਨਾਂ ਨੇ ਜਰਨੈਲ ਸ਼ਾਮ ਸਿੰਘ ਅਟਾਰੀ ਨੂੰ ਬੇਨਤੀ ਕੀਤੀ ਕਿ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਜਾਵੋ ਸਾਡਾ ਰੁੱਕਾ ਲੈ ਕੇ ਔਰ ਬੇਨਤੀ ਕਰੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਸਿੱਖ ਕੌਮ ਦੀ ਤੁਸੀਂ ਅਗਵਾਈ ਕਰੋ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ baba hanuman singh ਕੋਲੇ ਜਰਨੈਲ ਸ਼ਾਮ ਸਿੰਘ ਅਟਾਰੀ ਗਏ ਤੇ ਉਹਨਾਂ ਨੂੰ ਬੇਨਤੀ ਕੀਤੀ, ਜਿਨ੍ਹਾਂ ਨੇ ਪ੍ਰਵਾਨ ਕਰਦਿਆਂ ਔਰ ਕੌਮ ਦੀ ਅਗਵਾਈ ਕਰਦਿਆਂ ਤੇ ਜੰਗ ਲੜੀ। ਇਤਿਹਾਸਕਾਰ ਦੱਸਦੇ ਨੇ ਕਿ ਉਹ ਜਦੋਂ baba hanuman singh ਹੁਣੀ ਅਗਵਾਈ ਕਰਕੇ ਫੌਜਾਂ ਨਾਲ ਟਾਕਰਾ ਕਰਨ ਲਈ ਪਹੁੰਚੇ ਤਾਂ ਗੁਲਾਬ ਸਿੰਘ ਡੋਗਰਾ ਹੁਣਾਂ ਨੇ ਆਪਣੀ 10,000 ਦੀ ਫੌਜ ਪਿੱਛੇ ਹਟਾ ਲਈ ਸੀ, ਜਿਸ ਕਾਰਨ ਜਿਹੜੇ ਉਸ ਸਮੇਂ ਖਾਲਸਾ ਫੌਜ ਦਾ ਕਾਫੀ ਨੁਕਸਾਨ ਹੋਇਆ। ਪਰ ਫਿਰ ਵੀ baba hanuman singh ਹੋਣੀ ਪਟਿਆਲੇ ਰਿਆਸਤ ਦੇ ਵਿੱਚ ਉੱਥੋਂ ਨਿਕਲ ਕੇ ਆ ਗਏ, ਤਾਂ ਜਿੱਥੇ ਕਿ ਉਹ ਲਾਮਬੰਦ ਕਰਨ ਲੱਗੇ ਸਨ ਦੁਬਾਰਾ ਫਿਰ ਫੌਜਾਂ ਨੂੰ, ਪਟਿਆਲਾ ਰਿਆਸਤ ਦੇ ਰਾਜਾ ਕਰਮ ਉਦੇ ਸਿੰਘ ਨੇ ਜਿਹੜਾ ਹੈਗਾ ਬ੍ਰਿਟਿਸ਼ ਫੌਜਾਂ ਨਾਲ ਰਲ ਕੇ ਹਮਲਾ ਬੁਲਵਾ ਦਿੱਤਾ ਨਿਹੰਗ ਸਿੰਘਾਂ ਤੇ, ਬਾਬਾ ਜੀ ਦੇ ਕਾਫਲੇ ਤੇ, baba hanuman singh ਦੇ ਤੇ, ਜਿੱਥੇ ਕਿ ਦੱਸਿਆ ਜਾਂਦਾ ਕਿ ਸ਼ਰਲੇ ਜਿਹੜੇ ਹੈਗੇ ਆ ਤੋਪ ਦੇ ਗੋਲੇ ਦੇ ਬਾਬਾ ਜੀ ਦੇ ਸਰੀਰ ਤੇ ਲੱਗੇ, ਜੋ ਕਿ ਸੋਹਾਣਾ ਵਿਖੇ ਪਹੁੰਚ ਗਏ ਜ਼ਖਮੀ ਹਾਲਤ ਦੇ ਵਿੱਚ, ਜਿੱਥੇ ਕਿ ਇਹ ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਸਥਾਪਿਤ ਹੈ। ਉੱਥੇ ਬਾਬਾ ਜੀ ਨੇ ਕਹਿੰਦੇ ਵੀ ਆਖਰੀ ਸਾਹ ਲਏ, ਉੱਥੇ ਅਮਰ ਸ਼ਹੀਦ ਹੋ ਗਏ ਸਦਾ ਲਈ। ਪਰ ਉਹਨਾਂ ਨੂੰ ਅੱਜ ਪੂਰੀ ਕੌਮ ਨਤਮਸਤਕ ਕਰਦੀ ਹੈ ਉਹਨਾਂ ਦੇ ਜਨਮ ਦਿਨ ਤੇ। ਭਾਵੇਂ ਕਿ ਇਹ ਆਲੀਸ਼ਾਨ ਗੁਰਦੁਆਰਾ ਦੀ ਇਮਾਰਤ ਸ਼੍ਰੋਮਣੀ ਕਮੇਟੀ ਦੇ ਅਧੀਨ ਨਹੀਂ, ਇਸ ਦੇ ਪ੍ਰਬੰਧ, ਇਸ ਦੀ ਇਮਾਰਤ ਸਿੱਖ ਸੰਗਤਾਂ ਨੇ, ਪਿੰਡ ਦੀ ਕਮੇਟੀ ਬਣੀ ਆ, ਸਿੱਖ ਸੰਗਤਾਂ ਨੇ ਬਣਾਈ ਆ, ਪਰ ਇੱਥੋਂ ਦੂਰ ਦੁਰਾਡਿਓਂ ਲੋਕ ਜਿਹੜੇ ਹੈਗੇ ਆ ਆਉਂਦੇ ਨੇ ਔਰ ਨਤਮਸਤਕ ਹੁੰਦੇ ਨੇ। ਬਹੁਤ ਸਾਰੇ ਜਿਹੜੇ ਹੈਗੇ ਆ ਸਟੂਡੈਂਟ ਜਿਹੜੇ ਵਿਦੇਸ਼ਾਂ ਵਿੱਚ ਬੈਠ ਗਏ ਨੇ, ਉਹ ਇੱਥੇ ਪਹਿਲਾਂ ਚੰਡੀਗੜ੍ਹ ਪੜ੍ਹਦੇ ਸੀ ਤੇ ਉਹ ਆਪਣੀਆਂ ਸੁੱਖਣਾ ਸੁੱਖਦੇ ਤੇ ਉਹਨਾਂ ਦੀਆਂ ਪੂਰੀਆਂ ਗੁਰੂ ਸਾਹਿਬ ਦੇ ਕਿਰਪਾ ਨਾਲ ਹੁੰਦੀਆਂ ਨੇ। ਅੱਜ ਵੀ baba hanuman singh ਦੀ ਸ਼ਹੀਦੀ ਸਦਾ ਹੀ ਅਮਰ ਹੈ, ਜਿਸ ਕਰਕੇ ਅੱਜ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਨਤਮਸਤਕ ਕਰਦੇ ਹਾਂ। ਸਾਰੀ ਸੰਗਤਾਂ ਨੂੰ baba hanuman singh ji ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਹੁਣ ਮੈਨੂੰ ਦਿਓ ਇਜਾਜ਼ਤ, ਫਿਰ ਅਗਲੇ ਪ੍ਰੋਗਰਾਮ ਦੇ ਵਿੱਚ ਮਹਾਨ ਸ਼ਖਸੀਅਤਾਂ ਬਾਰੇ ਗੱਲ ਕਰਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।